ਛੇ ਦੋਸ਼ੀ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ ਤੇ ਉਹਨਾਂ ਦੇ ਵਿੱਚੋਂ ਅਸੀਂ ਤਿੰਨ ਦੋਸ਼ੀ ਫੜ ਲਏ ਨੇ। ਢਾਈ ਸੌ ਦੇ ਕਰੀਬ ਅਸੀਂ ਜਿਹੜੀਆਂ ਟੂਟੀਆਂ ਤੇ ਹੋਰ ਇਹਨਾਂ ਦੇ ਐਂਗਲ ਵਗੈਰਾ ਉਹ ਸਾਰੇ ਰਿਕਵਰ ਕਰ ਲਏ। ਗੌਰਵ ਜੈਨ ਨੇ ਜੀ, ਇਹਨਾਂ ਦੀ ਸੈਨੀਟਰੀ ਦੀ ਸ਼ਾਪ ਆ। ਬੀਤੇ ਦਿਨ ਇਹਨਾਂ ਦੇ ਦੁਕਾਨ ਦੇ ਵਿੱਚੋਂ ਰਾਤ ਸਮੇਂ ਤਕਰੀਬਨ ਤਿੰਨ ਸੌ ਟੂਟੀਆਂ ਸੀਗੀਆਂ, ਜਿਹੜੀਆਂ ਟੂਟੀਆਂ ਪਲੱਸ ਹੋਰ ਜਿਹਨਾਂ ਨਾਲ ਸਮਾਨ ਹੁੰਦਾ, ਉਹ ਚੋਰੀ ਹੋਇਆ ਸੀਗਾ। ਅਤੇ ਉਹਦੇ ਵਿੱਚ ਅਸੀਂ ਟੈਕਨੀਕਲ ਅਸਿਸਟੈਂਟ ਰਾਹੀਂ ਅਤੇ ਹੋਰ ਸੀ ਸੀ ਟੀ ਵੀ ਦੀ ਹੈਲਪ ਰਾਹੀਂ ਇਹ ਬੰਦੇ ਟਰੇਸ ਕੀਤੇ ਨੇ। ਇਹ ਛੇ ਦੋਸ਼ੀ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ ਅਤੇ ਉਹਨਾਂ ਦੇ ਵਿੱਚੋਂ ਅਸੀਂ ਤਿੰਨ ਦੋਸ਼ੀ ਫੜ ਲਏ ਨੇ ਅਤੇ ਢਾਈ ਸੌ ਦੇ ਕਰੀਬ ਅਸੀਂ ਜਿਹੜੀਆਂ ਟੂਟੀਆਂ ਅਤੇ ਹੋਰ ਇਹਨਾਂ ਦੇ ਐਂਗਲ ਵਗੈਰਾ ਉਹ ਸਾਰੇ ਰਿਕਵਰ ਕਰ ਲਏ।
ਅਹ ਜਿਹੜੇ ਤਿੰਨ ਦੋਸ਼ੀ ਅਜੇ ਹੈਗੇ ਜੀ, ਉਹ ਪ- ਕੋਈ ਕ੍ਰਿਮੀਨਲ ਰਿਕਾਰਡ ਜਾਂ ਜਿਹੜੇ ਫੜੇ ਗਏ, ਕਿੱਦਾਂ ਕੁਛ ਪਤਾ ਲੱਗਿਆ ਹੈ?
ਇਹ ਇਹ ਜਿਹੜੇ ਛੇ ਦੋਸ਼ੀ ਨੇ ਜੀ, ਇਹ ਛੇ ਦੋਸ਼ੀ ਸਾਰੇ ਪਿੱਛੋਂ ਬੈਕਗਰਾਊਂਡ ਇਹਨਾਂ ਦਾ, ਮਤਲਬ ਮੁਕੱਦਮੇ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਦਰਜ ਨੇ।
ਕਾਹਦੇ ਵਾਸਤੇ ਕਰਦੇ ਸੀ ਚੋਰੀਆਂ, ਮਤਲਬ ਨਸ਼ੇ ਦੀ ਪੂਰਤੀ ਜਾਂ
ਕੋਈ ਨਸ਼ੇ ਵਾਸਤੇ, ਪੂਰਤੀ ਵਾਸਤੇ ਜਾਂ ਕਿੱਦਾਂ ਕੋਈ?
ਨਸ਼ੇ ਬਸ ਜੀ, ਇਹ ਨਵੇਂ ਮੁੰਡੇ ਨੇ ਜੀ, ਇਹਨਾਂ ਦੀ ਸ ਕਰੀਬ ਇਹਨਾਂ ਦੀ ਉਮਰ ਸਾਰੀ ਛੱਬੀ ਛੱਬੀ ਸਤਾਈ ਸਤਾਈ ਸਾਲ ਦੀ ਉਮਰ ਆ ਅਤੇ ਨਸ਼ੇ ਵਾਲਾ ਤਾਂ ਵੈਰੀਫਾਈ ਹਜੇ ਤਿੰਨਾਂ ਦਾ ਹੋਊਗਾ। ਜਿਹੜੇ ਤਿੰਨ ਫੜੇ ਨੇ ਅਸੀਂ, ਇਹਨਾਂ ਦਾ ਤਾਂ ਕੋਈ ਇੱਦਾਂ ਦਾ ਨਸ਼ੇ ਵਾਲੀ ਨਹੀਂ ਆਈ ਗੱਲ ਸਾਹਮਣੇ। ਵੈਸੇ ਹੀ ਲਾ ਲਓ ਤੁਸੀਂ ਵੀ ਕੰਮ ਚੋਰੀ ਦਾ ਤਰੀਕਾ ਲਾ ਲਓ।
ਕੀ ਨਾਮ ਕੀ ਨੇ ਜੀ ਇਹਨਾਂ ਦੇ?
ਇਹਨਾਂ ਦਾ ਨਾਮ ਹੈਗਾ ਜੀ ਸਾਗਰ ਪੁੱਤਰ ਰੱਜੀ, ਸਲੀਮ ਪੁੱਤਰ ਮੱਖਣ, ਕਾਸਿਮ ਸੈਫੀ ਪੁੱਤਰ ਸ਼ਕੀਲ, ਸ਼ਵੀ ਪੁੱਤਰ ਪੱਪੂ, ਜੱਗੀ ਪੁੱਤਰ ਰਾਜ।
ਕਿੱਥੇ ਦੇ ਰਹਿਣ ਵਾਲੇ ਜਿਹੜੇ ਇੱਧਰ?
ਇਹ ਵੱਖ ਵੱਖ ਰਹਿਣ ਵਾਲੇ ਨੇ ਜੀ। ਇਹਦੇ ਕੁਛ ਤਾਂ ਇਹਦੇ ਵਿੱਚੋਂ ਰਾਜਪੁਰੇ ਦੇ ਰਹਿਣ ਵਾਲੇ ਨੇ, ਕੁਛ ਇਹਨਾਂ ਦੇ ਵਿੱਚੋਂ ਖਰੜ ਦੇ ਰਹਿਣ ਵਾਲੇ।
ਨਹੀਂ,
ਉਰੇ ਕਿਵੇਂ ਆ ਕੇ ਵਾਰਦਾਤ ਕੀਤੀ ਇਹਨਾਂ ਨੇ, ਕੁਝ ਦੱਸਿਆ ਮੁੱਢਲੀ ਜਾਣਕਾਰੀ?
ਕੋਈ ਪਹਿਲਾਂ ਰੇਕੀ ਕੀਤੀ ਹੈ, ਕਿੱਦਾਂ ਮਤਲਬ ਇੱਥੇ ਪਹੁੰਚੇ ਆ?
ਇਹਨਾਂ ਦਾ ਨਾ ਸਿਸਟਮ ਹੁੰਦਾ ਜੀ ਇਹ, ਮਤਲਬ ਪਹਿਲਾਂ ਤਾਂ ਇੱਕ ਜਿਵੇਂ ਫੇਰੀ ਲਾਉਂਦੇ ਨੇ, ਇਹ ਜਿਹੜੀ ਢੇਹਾ ਕਮਿਊਨਿਟੀ ਆ ਉਹਨੂੰ ਬਿਲੋਂਗ ਕਰਦੇ ਨੇ ਇਹ। ਇਹ ਜਿਵੇਂ ਫੇਰੀ ਲਾਉਂਦੇ ਹੁੰਦੇ ਨੇ ਵੀ ਜਾਂ ਕਬਾੜ ਦਾ ਸਮਾਨ ਲੈਂਦੇ ਨੇ, ਉਸ ਹਿਸਾਬ ਨਾਲ ਇਹ ਏਰੀਆ ਆਪਦਾ ਦੇਖਦੇ ਨੇ। ਉਹ ਤੋਂ ਬਾਅਦ ਇਹ ਆਇਡੈਂਟੀਫਾਈ ਕਰਕੇ ਫਿਰ ਇਕੱਠੇ ਹੋ ਕੇ ਉਹ ਤੋਂ ਬਾਅਦ ਇਹ ਚੋਰੀ ਕਰਦੇ।
ਇਹ ਕੁਛ ਗਰੋਹ ਸਿਸਟਮ ਵੀ ਹੋ ਸਕਦਾ, ਲੋ- ਇੱਥੇ ਲੋਕਲ ਬੰਦੇ ਜਿਹੜੇ ਕੋਈ ਇਨਵੋਲਵਮੈਂਟ ਹੋਣ, ਬਾਹਰੋਂ ਇਹਨਾਂ ਤੋਂ ਕਰਾਉਂਦੇ ਹੋਣ ਚੋਰੀ ਜਾਂ ਕੁਛ ਵੀ ਤੱਥ ਸਾਹਮਣੇ?
ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਅਸੀਂ ਇਹਨਾਂ ਨੂੰ ਮਦਈਆਂ ਨੂੰ ਵੀ ਪੁੱਛਿਆ ਸੀ ਵੀ ਇਹਨਾਂ 'ਚ ਕੋਈ ਤੁਹਾਡੇ ਕੰਮ ਕਰਦਾ ਸੀਗਾ ਜਾਂ ਕੋਈ ਇਹਨਾਂ ਦੇ ਵਿੱਚੋਂ ਮੁੰਡਾ ਕੰਮ ਕਰਨ ਆਇਆ ਹੋਵੇ, ਕੋਈ ਗੇੜਾ ਲਾਉਣਾ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਰੈਂਡਮਲੀ ਉਹ ਆਪਣਾ ਚੂਜ਼ ਕਰਦੇ ਨੇ, ਮਤਲਬ ਆਊਟ ਆਫ ਏਰੀਆ ਇਹ ਜਿੱਥੇ ਦੇ, ਜਿਵੇਂ ਰਾਜਪੁਰੇ ਦੇ ਨੇ, ਕੁਛ ਖਰੜ ਦੇ ਰਹਿਣ ਵਾਲੇ ਨੇ, ਇਹ ਮਤਲਬ ਦੂਜੇ ਜਗ੍ਹਾ ਜਾ ਕੇ ਹੀ ਚੋਰੀ ਕਰਦੇ ਨੇ।
ਕਿੰਨੇ ਕੁ ਦਾ ਸਮਾਨ ਆ ਜਿਹੜਾ ਚੋਰੀ ਹੋਇਆ ਸੀ ਤੇ ਕਿੰਨਾ ਕੁ ਬਰਾਮਦ ਹੋਇਆ?
ਇਹ ਤਿੰਨ ਸੌ ਟੂਟੀਆਂ ਸੀਗੀਆਂ ਜੀ, ਵੱਖ ਵੱਖ ਕੋਸਟ ਹੈ ਇਹਦੀ। ਮਦਈ ਦੇ ਕਹਿਣ ਦੇ ਮੁਤਾਬਿਕ ਇਹ ਪੰਜ ਸੱਤ ਲੱਖ ਦਾ ਸੀਗਾ ਸਮਾਨ, ਜਿਹਦੇ ਢਾਈ ਸੌ ਦੇ ਕਰੀਬ ਟੂਟੀਆਂ ਬਰਾਮਦ ਹੋਈਆਂ।
ਉੱਥੋਂ ਵੀ ਪਤਾ ਕੀਤਾ ਜਾਊਗਾ ਜਿੱਥੇ ਇਹ ਵੇਚਦੇ ਸੀ ਜਾਂ ਕੁਛ?
ਹਾਂਜੀ ਹਾਂਜੀ, ਉੱਥੋਂ ਹੀ ਪਤਾ ਕੀਤਾ। ਫਿਲਹਾਲ ਤਾਂ ਇਹਨਾਂ ਤੋਂ ਹੀ ਸਾਨੂੰ ਮਿਲੀਆਂ ਨੇ ਅਤੇ ਉਦੋਂ ਬਾਅਦ ਜਿੱਥੇ ਇਹਨਾਂ ਨੇ ਕਰਦੇ ਸੀ ਜਿਹੜੇ ਬਾਕੀ, ਜਿਹੜਾ ਇਹਨਾਂ ਵਿੱਚੋਂ ਮੇਨ ਸੀਗਾ, ਜਿਹੜਾ ਇਹਨਾਂ ਦਾ ਮੁੰਡਾ ਸਾਗਰ ਆ, ਉਹ ਹਜੇ ਉਹਦੀ ਅਰੈਸਟ ਪੈਂਡਿੰਗ ਆ, ਉਹਨੂੰ ਪਤਾ ਬਾਕੀ।
ਸਰ, ਪੁਲਿਸ ਨੂੰ ਕਿਵੇਂ ਲੀਡ ਮਿਲੀ ਵੀ ਇਹ ਜਿਹੜੀ ਵਾਰਦਾਤ ਹੈ ਬਾਹਰਲੇ, ਕਿੱਦਾਂ ਪੁਲਿਸ ਨੇ ਟਰੇਸ ਕੀਤਾ ਇਸ ਮੈਟਰ ਨੂੰ?
ਇਹ ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਅਸੀਂ ਰਿਵੀਲ ਨਹੀਂ ਕਰ ਸਕਦੇ। ਅਸੀਂ ਟੈਕਨੀਕਲ ਅਸਿਸਟੈਂਟ ਅਤੇ ਸੀ ਸੀ ਟੀ ਵੀ ਦੀ ਹੈਲਪ ਨਾਲ ਹੀ ਸਾਰਾ ਕੁਛ ਕੀਤਾ।
ਕਿਹੜੀ ਹੁਣ ਧਾਰਾ ਦੇ ਤਹਿਤ ਇਹਨਾਂ ਦੇ ਮਾਮਲਾ ਦਰਜ?
ਇਹਨਾਂ 'ਤੇ ਜੀ ਧਾਰਾ ਤਿੰਨ ਸੌ ਇਕੱਤੀ ਦੋ ਅਤੇ ਤਿੰਨ ਸੌ ਪੰਜ ਬੀ ਐਨ ਐਸ ਦੇ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ।
ਟੋਟਲ ਕਿੰਨੇ ਵਾਰਦਾਤ ਵੇਲੇ ਕਿੰਨੇ ਸੀ ਤੇ ਹੁਣ ਕਿੰਨੇ ਬਰਾਮਦ ਕੀਤੇ?
ਇਹ ਛੇ ਸੀਗੇ ਜੀ, ਅਸੀਂ ਤਿੰਨ ਫੜ ਲਏ ਜੀ, ਤਿੰਨ ਪੈਂਡਿੰਗ।